ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਘਰੋਂ ਵੀਡੀਓ ਬਣਾ ਰਹੇ, ਵਪਾਰ ਦਾ ਕੰਮ ਕਰਦੇ ਆ ਬਾਈ। ਪਹਿਲਾਂ ਵੀ ਆਪਣੇ ਚੈਨਲ ਤੇ ਕਈ ਵੀਡੀਓ ਅਪਲੋਡ ਨੇ। ਅੱਜ ਤਿੰਨ ਐਨੀਮਲ ਸੇਲ ਆ ਜੀ, ਇੱਕ ਗੱਭਣ ਆ, ਇੱਕ ਤਾਜੀ ਸੂਈ, ਇੱਕ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਮਹੀਨਾ ਡੇਢ ਮਹੀਨਾ ਹੋ ਗਿਆ, ਡੇਢ ਕੁ ਮਹੀਨਾ।
ਡੇਢ ਕੁ ਮਹੀਨੇ ਦੀ ਸੂਈ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਵੀਰੇ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਜੀ। ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਪਹਿਲੀ ਸੂਈ ਆ, ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਉਹ ਵੱਛੀ ਖੜੀ ਆ ਇਹਦੀ।
ਮਗਰ ਵੱਛੀ ਆ, ਤੁਸੀਂ ਦੇਖ ਸਕਦੇ ਹੋ, ਜੇ ਜੀ ਗਾਂ ਜੀ ਵੱਛੀ। ਸਿੰਗ ਦਿਖਾਏ ਬਾਈ ਵੱਛੀ ਦੇ?
ਹਾਂ, ਵੱਛੀ ਦੇ ਸਿੰਗ ਦੱਗੇ ਹੋਏ ਆ।
ਠੀਕ ਆ ਜੀ। ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
ਦੁੱਧ ਬਈ ਹੋਊਗਾ ਅੱਠ ਕਿਲੋ, ਅੱਠ ਨੌ ਦੇ ਵਿੱਚ ਵਿੱਚ ਹੈਗਾ ਇਹਦੇ ਥੱਲੇ ਖੁੱਲਾ। ਤੇ ਬਾਕੀ ਬਣੀ ਹੋਈ ਵੀ ਆ, ਪਰਸੋਂ ਟੀਕਾ ਭਰਾਇਆ ਹੋਇਆ ਇਹਦੇ।
ਠੀਕ ਆ ਜੀ। ਠੀਕ ਆ ਜੀ। ਤੇ ਕੋਈ ਥਣਾਂ ਦਾ ਭੂਰ ਛਿੱਟਾ ਜੀ?
ਕੋਈ ਨਹੀਂ, ਜਮਾ ਓਕੇ ਵੀਰੇ, ਸਫਾਈ ਬਹੁਤ ਆ।
ਠੀਕ, ਸੀਲ ਸਾਊ ਪੂਰੀ ਹੈ ਜੀ?
ਪੂਰੀ ਬਈ, ਜਿਵੇਂ ਮਰਜ਼ੀ ਚੋਈ ਚੱਲੇ, ਜਵਾਕ ਚੋਈ ਜਾਵੇ, ਬੁੜੀ ਚੋਈ ਜਾਵੇ।
ਠੀਕ ਆ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਪਹਿਲੇ ਸੂਏ ਸੂਈ ਹੋਈ ਆ, ਮਗਰ ਬੱਚਾ ਵੱਛੀ ਆ ਜੀ। ਡੇਢ ਮਹੀਨੇ ਤੋਂ ਡੇਢ ਮਹੀਨਾ ਹੋ ਗਿਆ ਸੂਈ ਨੂੰ। ਬਾਈ ਕਹਿੰਦਾ ਏ ਆਈ ਕਰਾਤੀ ਆ ਪਰਸੋਂ। ਬਾਕੀ ਜਿਹੜਾ ਦੁੱਧ ਆ ਉਹ ਅੱਠ ਤੋਂ ਨੌ ਕਿਲੋ ਨੈਟ ਤਿਆਰ ਆ ਜੀ।
ਐਪ
ਸੀਲ ਸਾਊ ਕਰਮ ਵਾਲੀ ਪੂਰੀ ਆ, ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਮਾਰਦੀ ਮੂਰਦੀ ਤਾਂ ਨਹੀਂ ਬਾਈ?
ਨਾ ਨਾ ਬਈ, ਜਮਾਂ ਹੀ ਤੇਥੋਂ ਡਰਦੀ ਆ ਮਾੜਾ ਜਿਹਾ।
ਥੋੜਾ ਜਿਹਾ ਉਪਰਾ ਕਰਦੀ ਆ। ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਬਾਕੀ ਜਦੋਂ ਤੁਸੀਂ ਆ ਕੇ ਚੋਵੋਗੇ, ਤਸੱਲੀ ਕਰੋਗੇ, ਤੁਹਾਨੂੰ ਪਤਾ ਲੱਗ ਹੀ ਜਾਣਾ ਜੀ।
ਜਿਵੇਂ ਮਰਜ਼ੀ ਚੋਈ ਜਾ ਯਾਰ, ਬਹਿ ਕੇ ਪੀੜੀ ਪੂੜੀ ਡਾ ਕੇ ਦੇ ਥੱਲੇ ਇੰਨੀ ਸੀਲ ਆ।
ਠੀਕ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਨੇ। ਗੈਪ ਤੇ ਨਿਖੜਵੇਂ, ਸੋਹਣਾ ਗੁਲਾਬੀ ਥਣ ਆ। ਮੁੱਲ ਬਾਈ ਇਹਦਾ?
ਫੋਨ ਤੇ ਕਰ ਲਾਂਗੇ ਯਾਰ।
ਫੋਨ ਤੇ ਕਰ ਲਾਂਗੇ।
ਹੂੰ।
ਠੀਕ ਆ ਜੀ। ਦੋ ਨੰਬਰ ਬਾਈ, ਤਾਜੀ ਸੂਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਸੁਬਹ ਹੀ ਸੂਈ ਆ, ਜੇਰ ਜੂਰ ਪੈ ਗਈ, ਸਾਰਾ ਓਕੇ ਆ।
ਠੀਕ ਆ ਜੀ। ਠੀਕ ਆ, ਡਨ ਆ ਜੀ। ਬੱਚਾ ਕੀ ਦਿੱਤਾ ਜੀ?
ਵੱਛਾ ਵੀਰੇ।
ਮਗਰ ਬੱਚਾ। ਕਿੰਨਾ ਕੁ ਬੋਲਾ ਕੱਢ ਲਿਆ ਬਾਈ?
ਬੋਲਾ ਬਈ ਦੋ ਕੁ ਕਿਲੋ ਕੱਢਿਆ ਵੱਛੀ ਨੇ ਚੰਗਾ ਕਿ ਜੇਰ ਤੋਂ ਪਹਿਲਾਂ ਕੱਢਿਆ ਸੀਗਾ, ਬਹਿੰਦੀ ਨਹੀਂ ਸੀਗੀ।
ਠੀਕ ਆ ਜੀ। ਠੀਕ ਆ ਜੀ। ਤੇ ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਯਾਰ ਦੇ ਦੂਗੀ ਸਤਾਰਾਂ ਅਠਾਰਾਂ ਕਿਲੋ ਚਾਹੀਦਾ ਗਾਂ ਨੂੰ।
ਠੀਕ ਆ ਜੀ। ਤੋਰ ਕੇ ਦਿਖਾ ਦਿਓ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਸਤਾਰਾਂ ਅਠਾਰਾਂ ਕਿਲੋ ਚਾਹੀਦਾ ਗਾਂ ਨੂੰ ਖੁੱਲਾ, ਥਣ ਲੇਵਾ ਬਹੁਤ ਆ ਗਾਂ ਦਾ।
ਠੀਕ ਹੈ ਜੀ। ਦੂਜੇ ਸੂਏ ਸੂਈ ਵੀ ਹੈ ਜੀ?
ਤੀਜੀ ਸੂਈ ਆ ਬਈ ਯਾਰ ਕੀ ਇਹ।
ਤੀਜੇ ਸੂਏ ਸੂਈ ਹੋਈ ਆ, ਬੱਚਾ ਮਗਰ ਵੱਛਾ, ਜੇਰ ਡਨ ਆ, ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ। ਤੇ ਥਣਾਂ ਦੀਆਂ ਬਾਈ ਓਕੇ ਹੋਣਗੀਆਂ ਜੀ?
ਜਮਾ ਓਕੇ ਬਈ, ਬਾਹਲੀ ਜ਼ਿਆਦਾ ਸਫਾਈ ਹੈ ਇਹਦੇ ਥੱਲੇ ਦਾ।
ਠੀਕ ਹੈ, ਥਣਾਂ ਦੀ ਬਾਈ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂ, ਜਿਹਨੂੰ ਜਚੂਗੀ।
ਚਵਾਈ ਚੋਈ ਬਹੁਤ ਆ।
ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ, ਸੋਹਣੇ ਆ, ਗੈਪ ਤੇ ਨਿਖੜਵੇਂ, ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਕਾਠ ਤੇ ਵਜਨ ਵਾਲੀ ਗਾਂ ਏ, ਕੋਈ ਛੋਟੀ ਗਾਂ ਨੀ ਗੀ। ਇਹਦਾ ਮੁੱਲ ਬਾਈ?
ਫੋਨ ਤੇ ਕਰ ਲਾਂਗੇ ਯਾਰ ਸਾਰੀਆਂ ਦਾ।
ਇਹਦਾ ਮੁੱਲ ਵੀ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਨੰਬਰ ਬਾਈ।
ਮੁੱਲ ਬਾਈ ਕਹਿੰਦਾ ਲੈਣ ਦੇਣ ਵਾਲੇ ਹੀ ਹੋਣਗੇ, ਪਰ ਹੋਣਗੇ ਫੋਨ ਤੇ।
ਲੈਣ ਦੇਣ ਵਾਲਾ ਕੰਮ ਹੀ ਉਹ। ਸੀਲ ਠੰਡੀ ਬਹੁਤ ਆ।
ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹਨੇ ਵੀਰੇ ਪਹਿਲੇ ਸੂਏ ਸੂਣਾ, ਇਹ ਆਪਣੀ ਘਰ ਦੀ ਵੈੜ ਆ।
ਠੀਕ ਆ ਬਾਈ, ਤੇ ਦਿਨ ਕਿੰਨੇ ਪਾਜੂ ਜੀ?
ਹੂੰ ਦਿਨ ਵੀਰੇ ਇਹਦੇ ਕੱਲ੍ਹ ਨੂੰ ਪੂਰੇ ਹੋਣੇ ਆ, ਉੱਤੇ ਦੇਖੋ ਹੁਣ ਕਿੰਨੇ ਕੱਢਦੀ ਆ।
ਠੀਕ ਆ ਜੀ, ਤੇ ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਹੂੰ ਇਹਦੇ ਯਾਰ ਅੰਟੇਡ ਆ, ਪਤਾ ਨਹੀਂ ਕਿਹੜਾ ਹੋਊਗਾ ਉਹਦਾ, ਪਿੰਡੋਂ ਪ੍ਰਾਈਵੇਟ ਡਾਕਟਰ ਤੋਂ ਕਰਾਇਆ ਸੀਗਾ ਤੇ ਯਾਦ ਨਹੀਂ।
ਠੀਕ ਆ ਜੀ, ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਕ੍ਰੋਸ ਚ ਪੈਂਦੀ ਆ, ਬਾਕੀ ਦੁੱਧ ਇਹਨਾਂ ਦਾ ਚੰਗਾ ਹੀ ਹੁੰਦਾ, ਫੈਟ ਚੰਗੀ ਆਉਂਦੀ ਆ। ਥਣ ਗੈਪ ਤੇ ਲੱਗੇ ਸੋਹਣੇ ਨਿਖੜਵਾਂ ਥਣ ਆ, ਹੱਥੀਂ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ, ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਦਿਨ ਜਿਹੜਾ ਡੇਟ ਮੁਤਾਬਕ ਆ ਉਹ ਕੱਲ ਨੂੰ ਪੂਰੇ ਆ ਬਾਈ, ਕੱਲ ਨੂੰ ਪੂਰੇ ਆ।
ਹਾਂ, ਕੱਲ੍ਹ ਨੂੰ ਪੂਰੇ ਹੋਣੇ।
ਬਾਕੀ ਪਸ਼ੂ ਸੌਖਾ ਤਾਂ ਇੱਕ ਦੋ ਦਿਨ ਜਾਂ ਜ਼ਿਆਦਾ ਦਿਨ ਉੱਪਰ ਵੀ ਲੈ ਜਾਂਦੇ। ਹਵਾਨਾ ਪਟਾ 'ਚ ਫਸਿਆ ਪਿਆ ਪੂਰਾ, ਨੇੜੇ ਤੋਂ ਚੈੱਕ ਕਰ ਸਕਦੇ ਹੋ।
ਕੱਢ ਜੂ ਅਜੇ ਪੰਜ ਛੇ ਦਿਨ ਵੀਰੇ, ਚਾਰ ਪੰਜ।
ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਇਹ ਇਹਦੀ ਮਾਂ ਥੱਲੇ ਸੀਗਾ ਚੌਵੀ ਪੱਚੀ ਕਿਲੋ, ਇਹ ਦੇਖੋ ਪੰਦਰਾਂ ਸੋਲਾਂ ਕਿਲੋ ਦਾ ਪਾਈ ਦਊਗੀ ਬਈ ਇਹ ਵੀ।
ਠੀਕ ਆ ਜੀ, ਪੰਦਰਾਂ ਸੋਲਾਂ ਕਿਲੋ ਤਾਂ ਸਹੀ ਗੱਲ ਪਾਈ ਦਿਓ। ਬਾਕੀ ਹਵਾਨਾ ਨੇੜੇ ਤੋਂ ਚੈੱਕ ਕਰਾ ਦਿੰਨੇ, ਬਹੁਤ ਸੋਹਣਾ, ਵਾਲ ਢਿੱਲਾਂ ਬਹੁਤ ਨੇ, ਥਣ ਬਹੁਤ ਸੋਹਣਾ ਲੱਗਿਆ ਗੈਪ ਤੇ ਨਿਖੜਵਾਂ। ਇਹਦਾ ਮੁੱਲ ਵੀ ਬਾਈ ਫੋਨ ਤੇ, ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਕਰ ਲੈਣਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ।
ਫੋਨ ਤੇ ਕਰਾਂਗੇ ਬਈ।
ਧੰਨਵਾਦ।